WhatsApp ਨੇ jalandhar police ਦੇ ਇੱਕ ਮੁਲਾਜ਼ਮ ਨੂੰ ਪੜਨੇ ਪਾ ਦਿੱਤਾ ਹੈ। WhatsApp ਨੇ jalandhar police ਦੇ ਮੁਲਾਜ਼ਮ ਦੀ ਪੋਲ ਖੋਲ ਕੇ ਰੱਖ ਦਿੱਤੀ ਹੈ। ਦਰਅਸਲ ਥਾਣਾ ਡਿਵੀਜ਼ਨ ਨੰਬਰ ਇੱਕ ਦੀ ਪੁਲਿਸ ਨੇ jalandhar ਦੇ ਗਾਜੀ ਗੁੱਲਾ 'ਚ ਇੱਕ ਨਾਕਾ ਲਾਇਆ ਸੀ। ਦੱਸਿਆ ਜਾ ਰਿਹਾ ਸੀ ਕਿ ਇਸ ਨਾਕੇ ਦੇ ਉੱਤੇ ਸਭ ਕੁਝ ਸਹੀ ਨਹੀਂ ਹੋ ਰਿਹਾ। ਇੱਕ ਜਾਗਰੂਕ ਨਾਗਰਿਕ ਨੇ ਵੀਡੀਓ ਬਣਾ ਕੇ ਪੁਲਿਸ ਕਮਿਸ਼ਨਰ ਪ੍ਰਵੀਨ ਸਿਨਹਾ ਨੂੰ ਭੇਜ ਦਿੱਤੀ। ਇਸ ਵੀਡੀਓ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਨਾਕੇ ਦੇ ਉੱਤੇ ਇੱਕ ਸਿਵਿਲੀਅਨ ਦੇ ਕੋਲੋਂ ਕੁਝ ਫੜਦਾ ਨਜ਼ਰ ਆ ਰਿਹਾ ਸੀ। ਹਾਲਾਂਕਿ ਉਹ ਕੀ ਫੜ ਰਿਹਾ ਸੀ ਇਹ ਤਾਂ ਵੀਡੀਓ 'ਚ ਨਹੀਂ ਦਿਖਿਆ, ਪਰ ਇੱਕ ਗੱਲ ਤਾਂ ਸਾਫ਼ ਸੀ ਕਿ ਕੁਝ ਨਾ ਕੁਝ ਤਾਂ ਉਹ ਜ਼ਰੂਰ ਫੜ ਰਿਹਾ ਸੀ। ਇੱਕ ਸਿਵਿਲੀਅਨ ਨੇ ਇਸ ਦੀ ਵੀਡੀਓ ਬਣਾ ਕੇ ਪੁਲਿਸ ਕਮਿਸ਼ਨਰ ਪ੍ਰਵੀਨ ਸਿਨਹਾ ਨੂੰ ਭੇਜ ਦਿੱਤੀ। ਪੁਲਿਸ ਕਮਿਸ਼ਨਰ ਨੇ ਮੁਲਾਜ਼ਮ ਨੂੰ ਸਸਪੈਂਡ ਕਰਕੇ ਜਾਂਚ ਦੇ ਆਰਡਰ ਕਰ ਦਿੱਤੇ ਨੇ। ਤੁਸੀਂ ਵੀ ਦੇਖੋ ਉਹ ਵੀਡੀਓ ਜਿਸ ਦੀ ਬਦੌਲਤ ਪੁਲਿਸ ਕਮਿਸ਼ਨਰ ਨੇ ਸਖਤ ਕਾਰਵਾਈ ਕੀਤੀ ਹੈ। ਹਾਲਾਂਕਿ ਪੁਲਿਸ ਅਫਸਰਾਂ ਨੇ ਇਸ ਕਾਰਵਾਈ ਦੀ ਪੁਸ਼ਟੀ ਤਾਂ ਨਹੀਂ ਕੀਤੀ, ਪਰ ਪੁਲਿਸ ਮੁਲਾਜ਼ਮਾਂ ਦੇ ਵਿੱਚ ਇਹ ਮਾਮਲਾ ਚਰਚਾ ਦਾ ਵਿਸ਼ੇ ਬਣ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ WhatsApp message ਦਾ ਪੁਲਿਸ ਕਮਿਸ਼ਨਰ ਨੇ ਇੰਨਾ ਸੰਗਿਆਨ ਲਿੱਤਾ ਕਿ ਮੈਸੇਜ ਕਰਨ ਵਾਲੇ ਨੂੰ ਆਪਣੇ ਕੋਲ ਬੁਲਾ ਕੇ ਪੂਰੀ ਗੱਲ ਪੁੱਛੀ। ਇਸ ਤੋਂ ਬਾਅਦ ਮੁਲਾਜ਼ਮ ਦੇ ਖਿਲਾਫ ਕਾਰਵਾਈ ਦੇ ਆਰਡਰ ਜਾਰੀ ਕਰ ਦਿੱਤੇ ਨੇ। ਤੁਸੀਂ ਵੀ ਦੇਖੋ ਵੀਡੀਓ ਦੇ ਵਿੱਚ ਮੁਲਾਜ਼ਮ ਕੁਝ ਫੜਦਾ ਦਿਖਾਈ ਦੇ ਰਿਹਾ ਹੈ। DAINIKMAIL PUNJABI TV ਦੀ ਰਿਪੋਰਟ।